So good morning everyone, Sat Sri ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਦਿਨ ਦੇ ਵਿੱਚ। ਚੱਲੇ ਤਾਂ ਆਪਾਂ ਸਵੇਰੇ 6 ਵਜੇ ਦੇ ਆਂ। ਆਪਾਂ 6 ਵਜੇ ਉੱਠ ਕੇ ਉੱਥੋਂ ਢਾਬੇ ਤੋਂ ਤੇ ਆ ਕੇ ਸੌਂ ਗਏ ਸੀ ਗੱਡੀ 'ਚ। ਆਹ ਗੱਡੀ ਖੜ੍ਹੀ ਏ ਤੇ ਟਾਈਮ ਹੁਣ ਹੋ ਗਿਆ 9 ਵੱਜ ਗਿਆ। ਚਾਹ ਚੂਹ ਪੀਣ ਲਈ ਰੁਕੇ ਆਂ, ਇਹਨੂੰ ਝੱਟ ਜਿਹੜਾ ਅੱਧਾ ਘੰਟਾ ਸਾਹ ਦਵਾਈ ਦਾ। ਪਹੁੰਚ ਜਾਂਗੇ ਅੱਜ ਰਾਤ ਨੂੰ 10 ਵਜੇ ਤੱਕ ਆਪਾਂ ਬੜੂਚ ਪਹੁੰਚ ਜਾਂਗੇ। ਗੁਰਦੁਆਰਾ ਸਾਹਿਬ ਹੈਗਾ ਉੱਥੇ, ਗੁਰਦੁਆਰਾ ਉਸੇ ਕਮੇਟੀ ਦਾ ਹੈ, ਜਿਹੜਾ ਚਾਦਰ ਸਾਹਿਬ ਗੁਰਦੁਆਰਾ ਹੈ ਆਪਣਾ ਬੜੂਚ ਦੇ ਵਿੱਚ। ਇੱਕ ਉਹਨਾਂ ਉਰਾਂ ਬਣਾਇਆ ਹੋਇਆ ਮੇਨ ਹਾਈਵੇ ਤੇ, ਜਿੱਥੇ ਸਾਰੇ ਟਰੱਕ ਡਰਾਈਵਰ ਖਲੋਂਦੇ ਨੇ। ਉੱਥੇ ਦੱਸ ਦੇਣਗੇ ਬਾਪੂ ਜੀ ਆਪਾਂ ਨੂੰ, ਗਾਂਹ ਦਾ ਫਿਰ ਵੇਖ ਲਾਂਗੇ। ਤੇ ਹੁਣ ਚਾਹ ਚੂਹ ਪੀਏ ਤੇ ਫਿਰ ਦਵਾ ਕੇ ਸਾਹ ਗੱਡੀ ਨੂੰ ਤੇ ਚੱਲਣਾ ਗਾਂਹ ਨੂੰ। ਐ ਢਾਬੇ ਤੇ ਰੁਕੇ ਆਂ। ਮਾੜਾ ਟਹਿਲਣ ਹੀ ਆਏ ਸੀ ਆ ਢਾਬੇ ਦੇ ਬੈਕ ਸਾਈਡ। ਆ ਇੱਥੇ ਆ ਇੱਕ ਨਦੀ ਜਿਹੀ ਏ ਪਾਣੀ ਦੇ ਲਈ, ਫਸਲਾਂ ਦੇ ਪਾਣੀ ਦੇ ਲਈ। ਤੇ ਫਸਲਾਂ ਇੱਧਰ ਚੰਗੀਆਂ ਹੁੰਦੀਆਂ ਨੇ। ਜ਼ਮੀਨ ਹੁਣ ਤਾਂ ਕਾਫੀ ਪੱਧਰੀ ਕਰਤੀ, ਉਹ ਸਾਹਮਣੇ ਸਾਰੀ ਕਣਕ ਹੀ ਲੱਗੀ ਹੋਈ ਏ। ਤੇ ਇੱਧਰ ਪਿੱਛੇ ਉਹੀ ਕੀ ਬੋਲਦੇ ਆ, ਆਹ ਖੇਤੀ ਕਿਹੜੀ ਏ, ਪਤਾ ਨਹੀਂ ਕਿਹੜੀ ਏ। ਤੇ ਆਹ ਆਪਣੀ ਕਣਕ ਹੀ ਲੱਗੀ ਹੋਈ ਏ ਵੀ। ਤੇ ਫਸਲਾਂ ਇੱਧਰ ਬਹੁਤ ਹੁੰਦੀਆਂ, ਜੀਰਾ, ਜਵਾਰ, ਜਵਾਰ ਵੀ ਹੁੰਦਾ ਹੈ, ਸੌਂਫ ਤੇ ਆਪਣਾ ਇਹ ਸੁੰਢ, ਸੁੰਢ ਨਹੀਂ ਕਹਿੰਦੇ ਉਹਨੂੰ, ਕੀ ਕਹਿੰਦੇ, ਅਜਵਾਇਣ। ਸੁੰਢ ਤਾਂ ਹੋਰ ਹੋ ਗਈ, ਅਜਵਾਇਣ। ਉਹ ਸਾਰਾ ਕੁਝ ਹੀ ਇੱਧਰ ਹੁੰਦਾ ਹੈ ਤੇ ਫਸਲਾਂ ਵਧੀਆ ਨੇ। ਉਹ ਛੋਟੇ ਛੋਟੇ ਬੂਟੇ ਲੱਗਦੇ ਆ, ਜਿਹੜੇ ਆਪਣੇ ਛੋਲੇ, ਉਹ ਬਹੁਤ ਜ਼ਿਆਦਾ ਹੁੰਦੇ ਇੱਧਰ, ਚਿੱਟੇ, ਕਾਲੇ, ਜਿਹਨੂੰ ਆਪਾਂ ਬੱਗੇ ਛੋਲੇ ਕਹਿ ਦਈਦਾ, ਚਿੱਟੇ ਛੋਲੇ, ਸਾਰੇ ਛੋਲੇ ਹੁੰਦੇ ਆ। ਫਸਲਾਂ ਚੰਗੀਆਂ ਨੇ, ਬਸ ਪਾਣੀ ਖੁਣੋਂ ਮਾੜੀ ਮੋਟੀ ਮਾਰ ਰਹਿ ਜਾਂਦੀ ਕਈ ਵਾਰੀ। ਬਾਕੀ ਅੱਗੇ ਨਾਲੋਂ ਕਾਫੀ ਸੁਧਾਰ ਹੈ, ਖੇਤੀਬਾੜੀ ਹੋਣ ਲੱਗੀ ਇੱਧਰ। ਤੇ ਬਾਕੀ ਮੇਨ ਬਿਜ਼ਨਸ ਵਾਲਾ ਹੱਬ ਇਹ ਗੁਜਰਾਤ ਸਾਰਾ ਹੀ। ਤੇ ਜਿਸ ਪਾਸੇ ਆਪਾਂ ਫਿਰਦੇ ਆਂ, ਇੱਧਰ ਤਾਂ ਰਿਲਾਇੰਸ, ਇੰਡੀਅਨ ਤੇ HP, Bharat petroleum, ਸਾਰਿਆਂ ਦਾ ਹੀ ਇੱਧਰ ਜਿਹੜੀਆਂ ਰਿਫਾਈਨਰੀਆਂ ਨੇ, ਉਹ ਸਾਰਿਆਂ ਦੀਆਂ ਹੀ ਨੇ। ਆਹ ਸਾਹਮਣੇ ਕੰਪਨੀ ਹੈ ਜੀ ਕਰੋਨਾ। ਇਹਨਾਂ ਪਤੰਦਰਾਂ ਨੇ ਕੰਪਨੀ ਦਾ ਨਾਂ ਹੀ ਕਰੋਨਾ ਰੱਖ ਛੱਡਿਆ, ਵਿਖਾਉਣਾ ਤੁਹਾਨੂੰ। ਆਹ ਲਿਖਿਆ ਹੋਇਆ ਮੋਟਾ ਮੋਟਾ ਕਰੋਨਾ, ਆਹ ਲਿਖਿਆ।
ਇੱਥੋਂ ਦਵਾਰਕਾ ਹੈਗਾ ਜੀ 300 ਕਿਲੋਮੀਟਰ ਤੇ ਆਹ ਬੰਦੇ ਜਾ ਰਹੇ ਨੇ ਤੁਰ ਕੇ ਦਵਾਰਕਾ ਤੱਕ। ਇਹਨਾਂ ਦੀ ਵੀ ਸ਼ਰਧਾ ਭਾਵਨਾ ਹੈ ਬਾਈ। 300 ਕਿਲੋਮੀਟਰ ਇਹਨਾਂ ਤੁਰ ਕੇ ਜਾਣਾ ਹੈ। ਝੰਡਾ ਚੱਕਿਆ ਸੀ ਉਹਨਾਂ, ਕਈ ਮਿਲੇ ਸਾਂ ਆਪਾਂ ਨੂੰ। ਇਹ ਰਸਤੇ 'ਚ ਤਾਂ ਤੁਹਾਨੂੰ ਇੱਕ ਵਿਖਾਇਆ, ਕਈ ਏਦਾਂ ਦੇ ਸ਼ਰਧਾਲੂ ਮਿਲੇ ਆ ਜਿਹੜੇ ਅਹਿਮਦਾਬਾਦ ਤੋਂ ਵੀ ਤੁਰ ਤੁਰ ਕੇ ਜਾਂਦੇ ਆ ਦਵਾਰਕਾ ਤੱਕ।
ਲੇਟ ਲੇਟ ਕੇ ਵੀ।
ਲੇਟ ਕੇ, ਹਾਂ, ਲੰਮੇ ਪੈ ਕੇ ਵੀ ਕਈ ਗਏ ਨੇ। ਆਪਾਂ ਪਹੁੰਚ ਗਏ ਆ ਜੀ ਬਾਵਲੇ ਤੇ ਬਾਪੂ ਜੀ ਨੇ ਦੱਸਿਆ ਇਹ ਚੌਲਾਂ ਦਾ ਘਰ ਹੈ। ਇੱਥੇ ਸ਼ੈਲਰ ਬਹੁਤ ਜ਼ਿਆਦਾ ਨੇ। ਛੋਟਾ ਚੌਲ ਜਿਹੜਾ ਹੁੰਦਾ ਹੈ, ਜਿਵੇਂ ਸੇਲਾ ਚੌਲ ਜਾਂ ਛੋਟਾ ਜਿਹੜਾ ਹੁੰਦਾ ਚੌਲ, ਉਹਨੂੰ ਲੰਮਾ ਕਰ ਕਰਕੇ ਬਾਸਮਤੀ ਬਣਾ ਕੇ ਵੇਚਦੇ ਆ ਇੱਥੇ। ਐਵੇਂ ਹੀ ਹੈ ਨਾ ਬਾਪੂ ਜੀ? ਆਹ ਸਾਰੇ ਸ਼ੈਲਰ ਹੀ ਸ਼ੈਲਰ ਨੇ ਇੱਧਰ। ਪਿੱਛੇ ਵੀ ਕਈ ਲੰਘ ਗਏ ਨੇ, ਵੇਖੇ ਹੋਣੇ ਤੁਸੀਂ ਵੀਡੀਓ 'ਚ। ਤੇ ਆਹ ਵੀ ਸਾਰੇ ਸ਼ੈਲਰ ਹੀ ਨੇ।
ਉਧਰ ਨੂੰ ਰਹਿ ਗਿਆ ਬੋਲਾ ਪਿੱਛੇ।
ਹਾਂ।
ਲੰਘ ਗਏ ਆਪਾਂ।
ਅੱਛਾ, ਜ਼ਿਆਦਾ ਪਿੱਛੇ ਰਹਿ ਗਏ ਨੇ।
ਬਾਵਲਾ ਉਧਰ ਰਹਿ ਗਿਆ।
ਆਪਾਂ ਅਹਿਮਦਾਬਾਦ ਵੱਲ ਆ ਕੇ ਗਾਂਹ ਆ ਗਏ ਆ। ਜਿਹੜਾ ਬਾਵਲਾ ਉਹ ਥੋੜਾ ਜਿਹਾ ਇਸ ਪਾਸੇ ਰਹਿ ਜਾਂਦਾ, ਸ਼ੈਲਰ ਸਾਰੇ ਇਸ ਪਾਸੇ ਰਹਿ ਜਾਂਦੇ ਨੇ। ਬਹੁਤ ਸ਼ੈਲਰ ਇੱਧਰ। ਮਸ਼ੀਨਾਂ ਲੱਗੀਆਂ ਹਨਾ, ਛੋਟੇ ਚੌਲਾਂ ਨੂੰ ਵੱਡੇ ਬਣਾ ਬਣਾ ਵੇਚਦੀਆਂ।
ਆ ਗਏ ਸ਼ੈਲਰ ਸਾਰੇ, ਮਸ਼ੀਨਾਂ ਲਾਈਆਂ।
ਹਾਂ, ਅਹਿਮਦਾਬਾਦ ਰਹਿ ਗਿਆ ਜੀ ਇੱਧਰ ਪਿੱਛੇ। ਆਪਾਂ ਅਹਿਮਦਾਬਾਦ ਤੋਂ ਮੁੜ ਗਏ ਆ ਬੜੌਦਾ ਵੱਲ ਨੂੰ, ਬੜੌਦਾ ਵੱਲ ਨੂੰ।
ਇਹ ਰਿੰਗ ਰੋਡ ਬਾਈਪਾਸ ਇਹਦਾ ਅਹਿਮਦਾਬਾਦ।
ਹਾਂ, ਤੇ ਰਿੰਗ ਰੋਡ ਵੱਜਦਾ ਇਹ ਬੜੌਦਾ ਵੱਲ ਨੂੰ ਜਾਏਗਾ ਨਾ?
ਇਹ ਬੜੌਦੇ ਵੱਲ ਨੂੰ ਚੱਲਦਾ ਹੈ।
ਹਾਂ, ਇਹ ਅਹਿਮਦਾਬਾਦ ਦਾ ਰਿੰਗ ਰੋਡ ਵੱਜਦਾ ਜਿਹੜਾ ਜਾਂਦਾ ਹੈ ਅਹਿਮਦਾਬਾਦ ਤੋਂ ਬੜੌਦਾ, ਚੜ੍ਹ ਗਿਆ ਉਹਦੇ ਤੇ।
ਅੱਗੇ ਬਾਈਪਾਸ ਹੀ ਆ ਅਹਿਮਦਾਬਾਦ ਦਾ।
ਅੱਛਾ, ਇਹ ਬਾਈਪਾਸ ਹੀ ਹੈ।
ਬਾਈਪਾਸ ਹੀ ਅਹਿਮਦਾਬਾਦ ਦਾ।
ਅੱਛਾ, ਜਿਹੜਾ ਚੁਫੇਰੇ ਚੱਕਰ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਪਿਛਲੀਆਂ ਵੀਡੀਓ ਦੇ ਵਿੱਚ, ਦੋ ਤਿੰਨ ਚੱਕਰ ਵੱਜਦੇ ਆ ਇਸ ਅਹਿਮਦਾਬਾਦ ਦੇ ਦੁਆਲੇ। ਇੱਕ ਛੋਟਾ, ਫਿਰ ਉਹਦੇ ਵੱਡਾ, ਫਿਰ ਉਸ ਤੋਂ ਬਾਹਰ ਇੱਕ ਹੋਰ ਵੱਡਾ।
ਤੇ ਉਹਨਾਂ ਚੱਕਰਾਂ 'ਚ ਇੱਕ ਚੱਕਰ ਤੇ ਆਪਾਂ ਰਿੰਗ ਰੋਡ ਤੋਂ ਬਾਹਰ ਬਾਈਪਾਸ ਤੋਂ ਫਿਰ ਮੇਨ ਹਾਈਵੇ ਤੇ ਚੜ੍ਹਨਾ ਆਪਾਂ, ਜਿਹੜਾ ਸਿੱਧਾ ਜਾਂਦਾ ਵਡੋਦਰਾ। ਆ ਬਈ ਇੱਧਰ ਲੱਗੀ ਹੋਈ ਏ ਕਣਕ ਤੇ ਆਪਣੇ ਸੱਜੇ ਪਾਸੇ ਆ ਝੋਨਾ, ਆ ਝੋਨਾ ਲੱਗਿਆ ਹੋਇਆ ਸਾਹਮਣੇ ਬਈ।
ਹਾਂ, ਕਤਾ ਝੋਨਾ ਹੀ ਝੋਨਾ।
ਇੱਧਰ ਝੋਨਾ ਵੀ 12 ਮਹੀਨੇ 30 ਦਿਨ ਲੱਗਦਾ ਤੇ ਕਣਕ ਵੀ 12 ਮਹੀਨੇ 30 ਦਿਨ। ਜਿਵੇਂ ਕਣਕ ਵਢੀਂਦੀ ਨਾਲ ਝੋਨਾ ਵੀ ਵਢੀਂਦਾ। ਆਹ ਸਾਰੇ ਝੋਨੇ ਦੇ ਖੇਤ ਨੇ, ਪਾਣੀ ਲੱਗਾ ਹੋਇਆ ਤੇ ਝੋਨਾ ਬੀਜਿਆ ਹੋਇਆ। ਹਾਂ ਝੋਨਾ ਬਈ ਝੋਨਾ, ਉਹ ਵਿੱਚ ਕਣਕ ਹੈ ਤੇ ਉਰਾਂ ਝੋਨਾ, ਕਿਆ ਬਾਤ ਹੈ। ਆਪਾਂ ਗੱਡੀ ਖੜ੍ਹੀ ਕੀਤੀ ਹੈ ਜੀ ਅਹਿਮਦਾਬਾਦ ਦੇ ਲਾਗੇ ਨੈਸ਼ਨਲ ਐਕਸਪ੍ਰੈਸ ਵੇ ਜਿਹੜਾ ਵਡੋਦਰਾ ਨੂੰ ਜਾਂਦਾ, ਉਹਦੇ ਲਾਗੇ ਖੜ੍ਹੀ ਕੀਤੀ ਹੈ। 3 ਘੰਟੇ ਤਾਂ ਨਹੀਂ ਹੋਏ ਹਾਲੇ, ਪਰ ਇਦੂੰ ਗਾਂਹ ਜਿਹੜਾ 100 ਕਿਲੋਮੀਟਰ ਦਾ ਐਕਸਪ੍ਰੈਸ ਵੇ ਆ ਉਹਦੇ ਤੇ ਰੁਕਣ ਲਈ ਕਿਤੇ ਵੀ ਜਗ੍ਹਾ ਨਹੀਂ ਹੈਗੀ। ਇਸ ਕਰਕੇ ਇੱਥੇ ਜਿੰਨੇ ਟਰੱਕ ਵਾਲੇ ਨੇ ਸਾਰੇ ਇੱਥੇ ਰੁਕਦੇ ਨੇ ਇੱਕ ਵਾਰੀ। ਆਪਣੀ ਵੀ ਗੱਡੀ ਖੜ੍ਹੀ ਹੋਈ ਹੈ, ਅੱਧਾ ਘੰਟਾ ਇੱਥੇ ਰੁਕਾਂਗੇ ਤੇ ਫਿਰ ਇੱਥੋਂ ਗਾਂਹ ਜਾਣਾ। 100 ਕਿਲੋਮੀਟਰ ਦਾ ਜਿਹੜਾ ਐਕਸਪ੍ਰੈਸ ਵੇ ਆ ਉਹ ਪਾਰ ਕਰਕੇ ਵਡੋਦਰਾ ਪਹੁੰਚਾਂਗੇ। ਵਡੋਦਰਾ ਵੀ ਕਹਿੰਦੇ ਉਹਨੂੰ ਤੇ ਬੜੌਦਾ ਵੀ ਕਹਿ ਦਿੰਦੇ ਆ ਅਹਿਮਦਾਬਾਦ ਵਾਲੇ। ਇਸ ਕਰਕੇ ਉਹਨੂੰ ਬੜੌਦਾ ਹੀ ਜ਼ਿਆਦਾਤਰ ਕਹਿੰਦੇ ਆ, ਵਡੋਦਰਾ ਘੱਟ ਹੀ ਕਹਿੰਦਾ। ਕੋਈ ਕਾਗਜ਼ੀ ਕਾਰਵਾਈ ਹੁੰਦੀ ਵਡੋਦਰਾ ਦੇ ਨਾਂ ਤੇ ਆ। ਪੀ ਲਈਏ ਵੀ ਚਾਹ ਚੂ, ਇੱਥੋਂ ਆਪਾਂ ਚਾਹ ਪੀਤੀ ਆ ਢਾਬੇ ਜੇ ਤੋਂ, ਨਿੱਕੀ ਜੀ ਦੁਕਾਨ ਹੈ। ਆ ਬਾਪੂ ਜੀ ਵੀ ਆਪਾਂ ਨੂੰ ਉਸੇ ਢਾਬੇ ਤੇ ਮਿਲੇ ਸੀ ਤੇ ਇੱਕ ਆਹ ਬਾਪੂ ਜੀ। ਹਾਂਜੀ, ਹਾਂ ਹਾਂ, ਬਾਪੂ ਦੀ ਵੀਡੀਓ ਬਣਾਉਣ ਲੱਗੇ, ਬਾਪੂ ਦੀ ਵੀਡੀਓ ਬਣਾਉਣੀ ਪਈ। ਤੇ ਬਾਪੂ ਜੀ ਵੀ ਆਪਾਂ ਨੂੰ ਉੱਥੇ ਮਿਲੇ ਸੀ ਉਸੇ ਢਾਬੇ ਤੇ ਜਿੱਥੇ ਆਪਾਂ ਰੁਕੇ ਸੀ ਇੱਕ ਰਾਤ। ਤੇ ਇਹ ਵੀ ਕਹਿੰਦੇ ਸੀ ਜੇ ਬਾਪੂ ਤੈਨੂੰ ਜਿਹੜੇ ਬਾਪੂ ਨਾਲ ਆਪਾਂ ਆਣੇ ਪਏ ਆ ਉਹ ਤੈਨੂੰ ਨਾਲ ਲੈ ਗਿਆ ਤੇ ਤੂੰ ਚੱਲ ਪਈ, ਮੇਰੇ ਨਾਲ ਚੱਲ ਪਈ। ਆ ਬਾਪੂ, ਆ ਬਾਪੂ ਦੀ ਗੱਡੀ ਤੇ ਆ ਬਾਪੂ ਲੱਗਾ ਫੋਨ ਤੇ। ਬਾਪੂ ਜੀ ਤੁਸੀਂ ਕਿੱਥੇ ਜਾਣਾ?
ਓਕੇ ਓਕੇ।
ਤੁਸੀਂ ਕਿੱਥੇ ਜਾਣਾ?
ਅਸੀਂ ਬੰਬੇ।
ਅੱਛਾ, ਤੁਸੀਂ ਬੰਬੇ ਵੱਲ ਜਾਣਾ?
ਬੰਬੇ।
ਤੇ ਕਿ ਨਾਸਿਕ ਘੁੰਮ ਕੇ ਜਾਣਾ ਜਾਂ ਕਿੱਧਰੋਂ ਦੀ?
ਸਿੱਧੇ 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 ਹੀ।
ਸਿੱਧੇ ਹੀ। ਫਿਰ ਮੈਨੂੰ ਉੱਥੋਂ ਲੈ ਲਿਆ ਜੇ ਤੁਸੀਂ।
ਚੱਲ ਠੀਕ ਹੈ।
ਗੁਰਦੁਆਰਾ ਸਾਹਿਬ ਤੋਂ।
ਠੀਕ ਹੈ, ਠੀਕ ਹੈ।
ਵਾਪੀ ਤੱਕ ਤਾਂ ਜਾਵਾਂਗੇ ਤੁਹਾਡੇ ਨਾਲ।
ਠੀਕ ਹੈ, ਠੀਕ ਹੈ, ਠੀਕ।
ਬਾਪੂ ਨਾਲ ਵਾਪੀ ਤੱਕ ਚੱਲ ਜਾਂਗੇ ਆਪਾਂ, 200 ਕਿਲੋਮੀਟਰ ਹੈਗਾ ਨਾ ਉੱਥੋਂ।
ਆ ਹੈਗਾ, ਹੈਗਾ।
ਹਾਂ, ਬਾਪੂ ਨਾਲ ਉੱਥੇ ਤੱਕ ਚੱਲਦੇ ਆਪਾਂ। ਚੜ੍ਹ ਗਏ ਆਪਾਂ ਨੈਸ਼ਨਲ ਐਕਸਪ੍ਰੈਸ ਵੇ 1, ਜਿਹੜਾ ਆਪਣੇ ਇੰਡੀਆ ਦਾ ਨੈਸ਼ਨਲ ਐਕਸਪ੍ਰੈਸ ਵੇ 1 ਅਹਿਮਦਾਬਾਦ ਤੋਂ ਵਡੋਦਰਾ ਤੱਕ ਜਾਂਦਾ ਹੈ। ਚੜ੍ਹ ਗਏ ਇਹਦੇ ਤੇ, ਰੋਡ ਸਾਫ਼ ਨੇ, ਘੈਂਟ ਰੋਡ ਨੇ ਤੇ 100 ਕਿਲੋਮੀਟਰ ਦਾ ਇਹ ਰੋਡ ਆਪਾਂ ਅਹਿਮਦਾਬਾਦ ਤੋਂ ਲੈ ਕੇ ਵਡੋਦਰਾ ਤੱਕ ਇਸੇ ਰੋਡ ਤੇ ਜਾਣਾ, ਸਿੱਧਾ ਸਿੱਧਾ ਰੋਡ ਇਹ ਸਿੱਧਾ ਹੀ ਹੈ ਨਾ?
ਸਿੱਧਾ ਬੰਬੇ ਤੱਕ।
ਬੰਬੇ ਤੱਕ ਹੈ। ਅੱਛਾ, ਬੰਬੇ ਤੱਕ ਜਾਂਦਾ ਇਹ ਸਿੱਧਾ। ਠੀਕ ਹੈ ਬਾਈ।
ਆਹ ਇਹ ਵੀ ਪੰਜਾਬੀਆਂ ਦੀ ਗੱਡੀ ਵੇਖੋ, ਪੂਰੀ ਸ਼ਿੰਗਾਰੀ ਹੋਈ। ਸੰਤ ਭਿੰਡਰਾਂ ਵਾਲੇ ਦੀ ਤਸਵੀਰ, ਖੰਡੇ, ਵਾਹਿਗੁਰੂ, ਸਤਨਾਮ, ਸਭ ਕੁਝ ਲਿਖਿਆ ਹੋਇਆ ਸੀ ਇਹਦੇ ਤੇ।
ਪਾਣੀ ਦੇ ਕੰਢੇ ਤੇ ਬੈਠੇ ਆ, ਪਾਣੀ ਡੰਗਰਾਂ ਨੂੰ ਪੀਣਾ ਹੁੰਦਾ ਕਰਕੇ।
ਹਾਂ।
ਛੱਪੜ ਹੀ ਆ ਗਏ।
ਛੱਪੜ ਹੀ ਹੈ।
ਪਿੱਛੇ ਹੈਗਾ ਕਿਸੇ ਨੂੰ।
ਇੱਥੇ ਖਤਮ ਹੁੰਦਾ ਹੈ ਜੀ ਆਪਣਾ ਜਿਹੜਾ ਨੈਸ਼ਨਲ ਐਕਸਪ੍ਰੈਸ ਵੇ 1, ਇੱਥੇ ਖਤਮ ਹੋ ਗਿਆ। ਬੜੌਦਾ ਬਾਈਪਾਸ ਚਾਲੂ ਹੋ ਗਿਆ ਇੱਥੋਂ ਸਾਹਮਣੇ।
ਆਪਣੇ ਵੇਖ ਕੋਲ।
ਇੱਥੋਂ ਸ਼ੁਰੂ ਹੁੰਦਾ ਜੀ ਬਾਈਪਾਸ। ਉਹ ਪੁਲ ਦੇ ਥੱਲੋਂ ਦੀ ਵੜ ਕੇ ਤੁਸੀਂ ਬੜੌਦੇ 'ਚ ਵੜ ਜਾਓਗੇ ਤੇ ਆਹ ਚਾਰ ਚੁਫੇਰੇ ਜਿਹੜੀ ਸੜਕ ਹੈ ਗੋਲ, ਇਹ ਬਾਈਪਾਸ ਸਾਰੀ ਰਿੰਗ ਰੋਡ ਜਿਹਨੂੰ ਕਹਿ ਦਿੰਦੇ ਹਨਾ।
ਉਹ ਇਹਨੂੰ ਬਾਈਪਾਸ ਹੀ ਕਹਿੰਦੇ, ਰਿੰਗ ਰੋਡ ਉੱਥੇ ਕਹਿੰਦੇ।
ਠੀਕ ਹੈ।
ਅਹਿਮਦਾਬਾਦ।
ਅੱਛਾ, ਰਿੰਗ ਰੋਡ ਉਹਨੂੰ ਕਹਿੰਦੇ ਆ।
ਅਹਿਮਦਾਬਾਦ ਵਾਲੇ ਨੂੰ ਰਿੰਗ ਰੋਡ ਕਹਿੰਦੇ, ਇਹਨੂੰ ਬਾਈਪਾਸ ਕਹਿੰਦੇ ਆ।
ਠੀਕ ਹੈ। ਇਹ ਬਾਈਪਾਸ ਹੈ ਤੇ ਜਿਹੜਾ ਅਹਿਮਦਾਬਾਦ ਵਾਲਾ ਆਪਾਂ ਰੋਡ ਪਾਰ ਕੀਤਾ, ਉਹ ਰਿੰਗ ਰੋਡ ਸੀ। ਇਹ ਨੈਸ਼ਨਲ ਹਾਈਵੇ 48, ਨੈਸ਼ਨਲ ਹਾਈਵੇ 48 ਤੇ ਚੜ੍ਹ ਗਏ ਆਪਾਂ, ਜਿਹੜਾ ਸਿੱਧਾ ਬੰਬੇ ਤੱਕ ਜਾਂਦਾ ਹੈ, ਲੰਮਾ ਰੂਟ। 12 ਵਜੇ ਚੱਲੇ ਸੀ ਆਪਾਂ, 12 ਵਜੇ ਚੱਲੇ ਸੀ ਆਪਾਂ ਤੇ ਟਾਈਮ ਹੋ ਗਿਆ 3, 3 ਵੱਜ ਗਿਆ। ਗੱਡੀ ਨੂੰ ਸਾਹ ਦੇਣ ਲਈ ਰੋਕਿਆ ਪੰਪ ਤੇ। ਆਪਣਾ ਵਡੋਦਰਾ ਤੋਂ ਬਾਹਰ ਆ ਕੇ ਨੈਸ਼ਨਲ ਹਾਈਵੇ 48 ਤੇ ਪੰਪ ਇਹ ਇੰਡੀਅਨ ਆਇਲ ਦਾ, ਤੇ ਇੱਥੇ ਝੱਟ ਅੱਧਾ ਘੰਟਾ ਨਾਲੇ ਤਾਂ ਗੱਡੀ ਨੂੰ ਸਾਹ ਦਵਾਉਣਾ, ਨਾਲੇ ਆਪ ਸਾਹ ਲੈਣੇ ਆ। ਸਾਹਮਣੇ ਕੰਟੀਨ ਟਾਈਪ ਹੈਗੀ ਏ, ਛੋਟਾ ਜਿਹਾ ਹੋਟਲ ਢਾਬਾ, ਉੱਥੋਂ ਪੀਵਾਂਗੇ ਚਾਹ ਚੂ। ਤੇ ਗਰਮੀ ਪੂਰੀ ਏ ਇੱਧਰ, ਫੁੱਲ ਗਰਮੀ, ਜਿਹੜੀ ਆਪਣੀ ਮਾਰਚ ਅਪ੍ਰੈਲ, ਜੂਨ ਜੁਲਾਈ ਚ ਹੁੰਦੀ ਏ, ਮਾਰਚ ਤਾਂ ਸ਼ੁਰੂ ਹੋਣ ਵਾਲਾ ਹੈ, ਜੂਨ ਜੁਲਾਈ ਚ ਹੁੰਦੀ ਏ ਉਹ ਜਿਹੜੀ ਗਰਮੀ ਇੱਧਰ, ਤੇ ਸਾੜਨ ਵਾਲੀ ਗਰਮੀ ਏ।
ਪਏ ਵੀ ਦੁਬਾਰਾ ਗੱਡੀ ਚੱਕ ਕੇ ਤੇ 1.5-2 ਘੰਟੇ 'ਚ ਆਪਾਂ ਪਹੁੰਚ ਜਾਵਾਂਗੇ ਗੁਰਦੁਆਰਾ ਸਾਹਿਬ। ਤੇ ਚੱਲ ਪਏ ਆ, 100 ਕਿਲੋਮੀਟਰ ਦਾ ਸਾਰਾ ਪੰਧ ਹੈਗਾ, ਕਰਨੇ ਆ ਪਾਰ ਤੇ ਪਹੁੰਚਣੇ ਆ ਗੁਰਦੁਆਰਾ ਸਾਹਿਬ।
ਆਵੇ ਉਧਰ ਨਿਕਲ ਗਏ, ਆਵੇ ਕੰਡੇ ਰੰਗ ਦਾ।
ਠੀਕ ਹੈ, ਠੀਕ ਹੈ, ਠੀਕ।
ਕਹਿ ਕੇ ਲੋਕੀ ਰੋਟੀਆਂ ਖਾਂਦੇ ਉਹਦੇ।
ਠੀਕ ਹੈ। ਇਹ ਅਸਲੀ ਜਹਾਜ਼ ਹੈ?
ਹੈਂ?
ਅਸਲੀ ਹੈ?
ਨਹੀਂ, ਨਹੀਂ।
ਅਸਲੀ ਹੈ।
ਉਹ ਨਹੀਂ, ਅਸਲੀ ਕਿੱਥੋਂ ਹੋਣਾ? ਬਣਾਇਆ ਵਾ।
ਇਹ ਆ ਵੀ ਵਡੋਦਰਾ ਦਾ ਡੰਪ ਯਾਰਡ।
ਕੂੜਾਦਾਨ।
ਆ ਪੂਰਾ ਕੂੜਿਆਂ ਦੇ ਪਹਾੜ ਨੇ ਏਡੇ ਏਡੇ। ਫਾਈਨਲੀ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਚਾਦਰ ਸਾਹਿਬ। ਇਹ ਗੁਰਦੁਆਰਾ ਚਾਦਰ ਸਾਹਿਬ ਦਾ ਜੋ ਨਾਮ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਵਿੱਚ ਜੋ ਗੁਰਦੁਆਰਾ ਬਣਾਇਆ ਗਿਆ ਬੜੂਚ ਦੇ ਅੰਦਰ, ਨਰਮਦਾ ਨਦੀ ਦੇ ਕੰਢੇ ਤੇ ਗੁਰਦੁਆਰਾ ਚਾਦਰ ਸਾਹਿਬ, ਉਸੇ ਨਾਮ ਤੇ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ। ਇਹ ਉਸੇ ਕਾਰ ਸੇਵਾ ਵਾਲੇ ਬਾਬਿਆਂ ਨੇ ਬਣਾਇਆ, ਜਿਨ੍ਹਾਂ ਕਾਰ ਸੇਵਾ ਵਾਲੇ ਬਾਬਿਆਂ ਦੀ ਸੇਵਾ ਚੱਲਦੀ ਪਈ ਹੈ ਲਖਪਤ ਵੀ ਤੇ ਉੱਥੇ ਬੇਟ ਦਵਾਰਕਾ ਵੀ, ਤੇ ਉਹਨਾਂ ਬਾਬਿਆਂ ਨੇ ਇਹ ਗੁਰਦੁਆਰਾ ਬਣਾਇਆ। ਆਹ ਪਾਰਕਿੰਗ ਹੈ ਸਾਰੀ ਟਰੱਕਾਂ ਵੀਰਾਂ ਵਾਲਿਆਂ ਦੀ, ਸਾਰੇ ਟਰੱਕਾਂ ਵਾਲੇ ਵੀਰਾਂ ਦੀ ਪਾਰਕਿੰਗ ਹੈ। ਤੇ ਸਾਹਮਣੇ ਗੁਰਦੁਆਰਾ ਸਾਹਿਬ, ਕਮਰੇ ਵੀ ਹੈਗੇ ਇੱਥੇ ਰਹਿਣ ਰੂਹਣ ਲਈ, ਸਾਰਾ ਪ੍ਰਬੰਧ ਹੈਗਾ ਇੱਥੇ। ਤੇ ਵੇਖਦੇ ਆਂ ਲਾਉਣੇ ਹਿਸਾਬ, ਰੂਮ ਮਿਲਦਾ ਤੇ ਰੂਮ ਲੈ ਲੈਨੇ, ਨਹੀਂ ਟੈਂਟ ਤਾਂ ਹੈਗਾ ਹੀ ਹੈ, ਟੈਂਟ ਠੋਕ ਲਾਂਗੇ ਕਿਤੇ ਨਾ ਕਿਤੇ, ਜਗ੍ਹਾ ਤਾਂ ਮਿਲ ਹੀ ਜਾਏਗੀ, ਐਡੀ ਕੋਈ ਚਿੰਤਾ ਨਹੀਂ। ਗੁਰਦੁਆਰਾ ਸਾਹਿਬ ਆ ਗਏ, ਆਪਦੇ ਘਰੇ ਆ ਗਏ ਆਪਾਂ। ਲਓ ਜੀ, ਕਮਰਾ ਆਪਾਂ ਨੂੰ ਮਿਲ ਗਿਆ, ਆਹ ਕਮਰਾ।
ਗੁਰਦੁਆਰਾ ਸਾਹਿਬ ਦੇ। ਪਹਿਲਾਂ ਨਹਾਣੇ ਧੋਣੇ ਆ ਚੰਗੀ ਤਰ੍ਹਾਂ, ਕਿਉਂਕਿ ਅੱਜ ਦੂਜਾ ਦਿਨ ਹੈ, ਆਪਾਂ ਨਹੀਂ ਨਹਾਤੇ। ਨਹਾਣੇ ਆ ਚੰਗੀ ਤਰ੍ਹਾਂ ਤੇ ਫਿਰ ਆਪਾਂ ਚੱਲਦੇ ਆ ਦਰਸ਼ਨ ਮੇਲੇ ਕਰਨ, ਪ੍ਰਸ਼ਾਦਾ ਪਾਣੀ ਛਕਣ। ਪਹਿਲਾਂ ਨਹਾ ਨੂਹ ਲਈਏ ਚੰਗੀ ਤਰ੍ਹਾਂ, ਸੁਰਤ 'ਚ ਫਿਰ ਲਈਏ, ਸੁਰਤ ਫੇਰ ਲਈਏ ਆਪਦੇ ਆਪ ਨੂੰ।